ਪੂਸਾ ਚੁਤਾਲੀ ਜਾਂ ਪੀਲੀ ਪੂਸਾ ਲਾਉਣ ਵਾਲੇ ਕਿਸਾਨਾਂ ਲਈ ਤੀਜੀ spray ਕਿਹੜੀ ਹੋਣੀ ਚਾਹੀਦੀ ਆ, ਕਰਨੀ ਚਾਹੀਦੀ ਆ ਜਾਂ ਨਹੀਂ ਕਰਨੀ ਚਾਹੀਦੀ, ਕਿਹੜੀ ਟਾਈਮਿੰਗ ਦੇ ਵਿੱਚ ਕਰਨੀ ਚਾਹੀਦੀ ਆ, ਕਿਉਂ ਕਰਨੀ ਚਾਹੀਦੀ ਆ, ਕਦੋਂ ਤੱਕ ਝੋਨਾ ਵੱਢਿਆ ਜਾਣਾ ਚਾਹੀਦਾ ਜਿਹੜੀ spray ਦੀ ਲੋੜ ਪਵੇ, ਇਹ ਸਾਰੀ ਗੱਲਬਾਤ ਕਰਨੀ ਆਪਾਂ ਨੇ ਅੱਜ ਤੀਜੀ spray ਬਾਰੇ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ spray ਵਾਲਾ ਫੁਹਾਰਾ ਵੱਜ ਰਿਹਾ, ਇੱਕ ਬੰਦਾ spray ਕਰ ਰਿਹਾ ਤੇ ਆਪਣਾ ਝੋਨਾ ਪੂਸਾ ਚੁਤਾਲੀ ਆ। ਇਹ ਸਾਰੇ ਹੀ ਆਪਣੇ ਕੋਲੇ ਪੂਸਾ ਚੁਤਾਲੀ ਹੁੰਦਾ ਹਰੇਕ ਵਾਰੀ। ਇਹ ਕਦੇ ਕੀ ਕਹਿਣਾ, ਟਰਾਇਲ ਦੇ ਤੌਰ ਤੇ ਦੋ ਚਾਰ ਏਕੜ ਜਗ੍ਹਾ ਹੋਰ ਕਿਸੇ ਬੀਜ ਦੀ ਲਗਾ ਲੈਂਦੇ ਆ, ਪਰ ਜ਼ਿਆਦਾਤਰ ਪੂਸਾ ਚੁਤਾਲੀ ਹੁੰਦਾ। ਇਸ ਵਾਰ ਸਾਰਾ ਦਾਣੋ ਦਾਣਾ ਆਪਣੇ ਲਵੇ ਪੂਸਾ ਚੁਤਾਲੀ ਆ ਤੇ ਕੋਈ ਬੌਣਾ ਬੂਣਾ ਰੋਗ ਆ ਜਿਹੜਾ ਆਪਣੇ ਖੇਤਾਂ ਦੇ ਵਿੱਚ ਨਹੀਂ ਆਇਆ, ਹਜੇ ਤੱਕ ਨਹੀਂ ਆਇਆ। ਤੇ ਚਲੋ ਹੁਣ ਤਾਂ ਆਉਣਾ ਕੀ ਆ, ਹਲਦੀ ਕੁਝ ਖੇਤਾਂ ਦੇ ਵਿੱਚ ਹੈਗੀ ਆ ਤੇ ਕੁਝ ਖੇਤਾਂ ਦੇ ਵਿੱਚ ਹੈ ਨਹੀਂ। ਜਿਵੇਂ ਆਹ ਖੇਤ ਆ, ਇਹ ਤਾਂ ਹਲਦੀ ਤੋਂ ਮੁਕਤ ਏ ਸਮਝੋ। ਜੇ ਮੰਨ ਲਓ ਕਹੀਏ ਤਾਂ ਇਹ ਹੈਗੀ ਵੀ ਆ, ਆਹ ਦੇਖੋ, ਯਾਨੀ ਕਿ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਕਹਿ ਸਕਦੇ ਆ। ਆਹ ਦੇਖੋ, ਐਂ ਤਾਂ ਕਿਤੇ ਕਿਤੇ ਹੈਗੀ ਵੀ ਆ, ਯਾਨੀ ਕਿ ਜ਼ਿਆਦਾਤਰ ਖੇਤ ਆ ਜਿਹੜਾ ਆਪਣਾ ਸਾਫ਼ ਆ। ਅੱਜ ਆਪਾਂ ਤੀਜੀ spray ਕਰ ਰਹੇ ਹਾਂ। ਦੇਖੋ ਬੰਦਾ ਪੂਰਾ ਸਪੀਡ ਫੜ ਰਿਹਾ ਆਪਣਾ, ਕਿਉਂਕਿ ਚਾਰ ਪੰਪ ਰਹਿੰਦੇ ਨੇ ਉਹਦੇ। ਉਹਨੂੰ ਇਹ ਆ ਵੀ ਕਿਤੇ ਹਨੇਰਾ ਨਾ ਹੋ ਜਾਵੇ, ਉਹਦੇ ਸੂਰਜ ਡੁੱਬਣ ਲੱਗਿਆ। ਤੇ ਮੈਂ ਤਾਂ ਉਹਨੂੰ ਕਿਹਾ ਵੀ ਆਰਾਮ ਨਾਲ ਕਰ, ਕੋਈ ਗੱਲ ਨਹੀਂ ਜੇ ਹਨੇਰਾ ਹੋ ਜਾਊਗਾ। ਹੁਣ ਕਿਹੜਾ ਬਾਰਿਸ਼ ਦਾ ਮਾਹੌਲ ਆ ਵੀ ਰਾਤ ਨੂੰ ਆਪਾਂ ਨੂੰ spray ਦਾ ਕੋਈ ਦਿੱਕਤ ਹੋ ਜੂਗੀ ਜਾਂ ਬਾਰਿਸ਼ ਪੈ ਜੂਗੀ। ਜੇ ਬਾਰਿਸ਼ ਦਾ ਮਾਹੌਲ ਨਾ ਹੋਵੇ, ਸ਼ਾਮ ਨੂੰ ਹਨੇਰੇ ਤੱਕ spray ਹੋ ਜਾਵੇ, ਤਾਂ ਉਹੀ spray ਸਵੇਰੇ ਆ ਜਿਹੜੀ ਕੰਮ ਕਰ ਜਾਂਦੀ ਹੁੰਦੀ ਆ ਸੂਰਜ ਨਿਕਲਣ ਦੇ ਟਾਈਮ। ਕੋਈ ਇਹ ਯਾਨੀ ਕਿ ਡਰ ਵਾਲਾ ਮਾਹੌਲ ਨਹੀਂ ਹੁੰਦਾ ਹੈਗਾ। ਜੇ ਬਾਰਿਸ਼ ਵਾਲਾ ਮਾਹੌਲ ਹੋਵੇ, ਆਪਾਂ ਸ਼ਾਮ ਨੂੰ spray ਕਰ ਦਈਏ ਸੂਰਜ ਛਿਪਣ ਤੋਂ ਬਾਅਦ, ਤੇ ਰਾਤ ਨੂੰ ਬਾਰਿਸ਼ ਪੈ ਜਾਵੇ, ਫਿਰ ਉਹ ਕਹਾਣੀ ਖਤਮ ਹੋ ਜਾਂਦੀ ਆ ਉਹਦੀ। ਉਹ ਯਾਨੀ ਕਿ ਜ਼ਿਆਦਾ ਨੁਕਸਾਨ ਕਰਦੀ ਆ ਵੀ ਬਾਰਿਸ਼ ਦੇ ਅਕੋਰਡਿੰਗ ਵੀ ਕਿੰਨੀ ਕੁ ਪੈਂਦੀ ਆ। ਚਲੋ ਆਪਾਂ ਨੇ ਜਿਹੜੀ ਗੱਲ ਕਰਨੀ ਆ spray ਦੀ। ਦੇਖੋ ਪੂਸਾ ਚੁਤਾਲੀ ਜਿਹੜਾ ਆਪਣਾ ਹੈਗਾ, ਇਹ ਇਹ ਸਾਰਾ ਪੂਸਾ ਚੁਤਾਲੀ, ਇਹ ਕਹਿ ਸਕਦੇ ਹਾਂ ਆਪਾਂ ਵੀ ਤੀਹ, ਇਕੱਤੀ ਜਾਂ ਇੱਕ ਨਵੰਬਰ ਦੇ ਨੇੜੇ ਤੇੜੇ ਵੱਢਿਆ ਜਾਣਾ ਇਹ ਪੂਸਾ ਚੁਤਾਲੀ ਹੈ ਜਿਹੜਾ। ਤੇ ਇਹਨੂੰ ਜਿਹੜੀ ਆਖਰੀ spray ਆ ਉਹ ਤੀਜੀ ਲਾ ਲਓ, ਚਾਹੇ ਕਿਸੇ ਦੀ ਚੌਥੀ ਲਾ ਲਓ। ਕਹਿਣ ਤੋਂ ਭਾਵ ਗਾਂਧੀ ਜਯੰਤੀ ਜਿਹੜੀ ਕਿ ਦੋ ਅਕਤੂਬਰ ਨੂੰ, ਇਸ ਵਾਰ ਦੁਸਹਿਰਾ ਵੀ ਹੈਗਾ, ਦੋ ਹਜ਼ਾਰ ਪੱਚੀ ਦੇ ਸਾਲ ਦੀ ਗੱਲ ਕਰਦੇ ਹਾਂ। ਤੇ ਇਹ ਗਾਂਧੀ ਜਯੰਤੀ ਨੂੰ spray ਲਾਜ਼ਮੀ ਬਣਦੀ ਆ। ਕਿਉਂ? ਕਿਉਂਕਿ ਜਿਹੜਾ ਤੇਲੇ ਦਾ ਤੁਸੀਂ ਦੇਖਿਓ ਅਟੈਕ ਆ, ਮੇਜਰ ਅਟੈਕ ਆ, ਜਾਂ ਤੇਲੇ ਨੇ ਦੌਗੀ ਬਿਠਾਉਣੀ ਆ, ਉਹ ਬਸ ਦਸ ਅਕਤੂਬਰ ਤੱਕ ਦੌਗੀ ਬਿਠਾਉਣੀ ਆ। ਇਸ ਤੋਂ ਬਾਅਦ ਉਹ ਦੌਗੀ ਨਹੀਂ ਬਿਠਾਉਂਦਾ ਤੇਲਾ। ਜਾਂ ਤੁਸੀਂ ਕਹਿ ਸਕਦੇ ਹੋ ਵੀ ਜੇ ਮੌਸਮ ਥੋੜ੍ਹਾ ਜਿਹਾ ਗਰਮੀ ਵਾਲਾ ਲੰਬਾ ਰਹਿ ਜਾਵੇ ਤਾਂ ਪੰਦਰਾਂ ਅਕਤੂਬਰ ਤੱਕ ਦੌਗੀ ਬਿਠਾਊਗੀ, ਉਸ ਤੋਂ ਬਾਅਦ ਦੌਗੀ ਨਹੀਂ ਬੈਠੂਗੀ ਤੁਹਾਡੇ ਖੇਤ ਦੇ ਵਿੱਚ। ਇਹ ਬਸ ਇੱਕ ਕਰੈਕਟਰ ਹੁੰਦਾ ਇਹਦਾ ਤੇਲੇ ਦਾ।
ਵੀ ਜਾਂ ਸਮਾਂ ਲਾ ਲਓ ਵੀ ਇੱਕ ਸਮਾਂ ਹੁੰਦਾ, ਇਹ ਸਮਾਂ ਆਪਾਂ ਨੇ ਸਾਂਭਣਾ ਹੁੰਦਾ। ਪਹਿਲਾਂ ਆਪਣਾ ਝੋਨਾ ਨਿਸਰਦਾ ਹੁੰਦਾ ਜਦੋਂ ਅਧਿਆਪਕ ਦਿਵਸ ਹੁੰਦਾ। ਅਧਿਆਪਕ ਦਿਵਸ ਕਦੋਂ ਹੁੰਦਾ ਉਹ ਸਾਰਿਆਂ ਨੂੰ ਪਤਾ ਹੀ ਆ, ਸਕੂਲਾਂ ਦੇ ਵਿੱਚ ਪੜ੍ਹਦੇ ਰਹੇ ਨੇ, ਪੰਜ ਸਤੰਬਰ ਦੇ ਨੇੜੇ ਤੇੜੇ। ਅਤੇ ਪੰਜ ਸਤੰਬਰ ਦੇ ਨੇੜੇ ਤੇੜੇ ਆਪਾਂ ਨੇ spray ਕਰ ਦਿੱਤੀ ਸੀ ਦੂਸਰੀ, ਉਹਦੀ ਆਪਾਂ ਨੇ ਵੀਡੀਓ ਵੀ ਪਾਈ ਦੀ ਚੈਨਲ 'ਤੇ, ਸਾਰੀ ਗੱਲਬਾਤ ਕਰੀ ਦੀ ਵੀ ਕਿਹੜੀ ਕਿਹੜੀ ਪਾਈ ਆ ਕਿਵੇਂ ਨਾ। ਅਤੇ ਹੁਣ ਆਪਾਂ ਤੀਜੀ spray ਕਰ ਰਹੇ ਹਾਂ, ਆਖਰੀ ਮੰਨ ਕੇ ਕਰ ਰਹੇ ਹਾਂ, ਕਿਉਂਕਿ ਅੱਜ ਹੈਗਾ ਅਠਾਈ ਸਤੰਬਰ। ਅਠਾਈ ਸਤੰਬਰ ਤੋਂ ਜੇ ਆਪਾਂ ਵੀਹ ਦਿਨ ਕੈਲਕੂਲੇਟ ਕਰੀਏ ਤਾਂ ਸਤਾਰਾਂ ਸੋਲਾਂ ਸਤਾਰਾਂ ਅਕਤੂਬਰ ਕੈਲਕੂਲੇਟ ਹੁੰਦਾ। ਅਤੇ ਉਸ ਤੋਂ ਬਾਅਦ ਕੋਈ ਤੇਲੇ ਨੇ ਆਉਣਾ ਵੀ ਨਹੀਂ ਹੁੰਦਾ ਕਿਉਂਕਿ ਮੌਸਮ ਹੀ ਨਹੀਂ ਹੁੰਦਾ, ਅਤੇ ਝੋਨਾ ਵੀ ਪਕਾ ਵੱਲ ਤੁਰ ਪੈਂਦਾ ਅਤੇ ਝੋਨਾ ਵੱਢਿਆ ਜਾਂਦਾ। ਮੰਨ ਲਓ ਜੇ ਆਪਾਂ ਕਹੀਏ ਵੀ ਪੰਦਰਾਂ ਅਕਤੂਬਰ ਨੂੰ ਝੋਨਾ ਵੱਢਿਆ ਜਾਣਾ ਅਤੇ spray ਕਰੀ ਨੂੰ ਹੋ ਜੀ ਵੀਹ ਸਤੰਬਰ ਨੂੰ spray ਕਰੀ ਤੀ ਤਾਂ ਵੀਹ ਦਿਨ ਲੰਘ ਜਾਣਗੇ ਆਰਾਮ ਨਾਲ, ਤਾਂ ਇਹਦੀ ਕੋਈ ਗਰੰਟੀ ਨਹੀਂ ਦੇ ਸਕਦੇ, ਕਿਉਂਕਿ ਇਹ ਵੀ ਦੇਖਿਆ ਹੋਇਆ ਝੋਨਾ ਵੱਢਣ ਤੋਂ ਹਫ਼ਤਾ ਪਹਿਲਾਂ ਵੀ spray ਕਰਨੀ ਪਈ ਆ, ਅਤੇ ਉਹ ਇੱਕ ਹਫ਼ਤੇ ਦੇ ਵਿੱਚ ਯਾਨੀ ਕਿ ਇਹ ਕਹਿ ਲਓ ਵੀ ਸਾਰਾ ਝੋਨਾ ਵੀ ਖਤਮ ਹੁੰਦਾ ਦੇਖਿਆ ਇੱਕ ਹਫ਼ਤੇ ਦੇ ਵਿੱਚ। ਜੇ ਕੋਈ ਕਿਸਾਨ ਘੌਲ ਕਰ ਜਾਂਦਾ ਸੀ ਵੀ ਨਾ ਮੈਂ ਨਹੀਂ ਯਾਰ spray ਕਰਨੀ, ਹੁਣ ਤਾਂ ਹਫ਼ਤਾ ਹੀ ਰਹਿ ਗਿਆ, ਤਾਂ ਉਹ ਇੱਕ ਹਫ਼ਤੇ ਦੇ ਵਿੱਚ ਚੱਟ ਮਜੱਟ ਕਰ ਜਾਂਦਾ ਖੇਤ। ਅਤੇ ਇਹ ਉਹ ਕੰਡੀਸ਼ਨ ਉਹਨਾਂ ਕਿਸਾਨਾਂ ਲਈ ਬਣਦੀ ਆ ਜਿਹੜੇ ਝੋਨਾ ਅਗੇਤਾ ਲਾਉਂਦੇ ਨੇ ਅਤੇ ਪੰਦਰਾਂ ਅਕਤੂਬਰ ਦੇ ਨੇੜੇ ਤੇੜੇ ਝੋਨਾ ਉਹਨਾਂ ਦਾ ਵੱਢਣ ਵਾਲਾ ਹੁੰਦਾ ਅਤੇ ਉਹ spray ਕਰ ਦਿੰਦੇ ਨੇ ਪਹਿਲਾਂ, ਅਤੇ ਉਸ ਤੋਂ ਬਾਅਦ ਆਹ ਦਿਨਾਂ ਨੂੰ ਕਾਊਂਟ ਨਹੀਂ ਕਰਦੇ, ਕਿਉਂਕਿ ਕਾਊਂਟਿੰਗ ਆ ਜਿਹੜੀ ਉਸ ਨੂੰ ਦੱਸਿਆ ਵੀ ਦਸ ਅਕਤੂਬਰ ਤੱਕ ਤੇਲੇ ਨੇ ਫੁੱਲ ਅਟੈਕ ਮਾਰਨਾ, ਜ਼ੋਰ ਮਾਰਨਾ, ਅਤੇ ਦਸ ਅਕਤੂਬਰ ਨੂੰ ਤੁਸੀਂ ਇਹ ਕਹਿ ਸਕਦੇ ਹੋ ਵੀ ਠੰਡ ਇੰਨੀ ਵੱਧ ਜਾਣੀ ਆ ਵੀ ਉਸ ਤੋਂ ਬਾਅਦ ਤੇਲੇ ਦੇ ਜਿਹੜੇ ਸਿਸਟਮ ਆ ਬੱਚੇ ਬੁੱਚੇ ਪੈਦਾ ਕਰਨ ਵਾਲਾ ਜਾਂ ਖਾਣ ਵਾਲਾ ਸਿਸਟਮ ਆ ਉਹ ਰੁਕਣ ਲੱਗ ਜਾਂਦਾ। ਝੋਨਾ ਆਪਣਾ ਉਹੀ ਆ, ਇਹ ਦੇਖੋ ਤੁਹਾਨੂੰ ਜਿਹੜਾ ਪਹਿਲਾਂ ਵੀ ਦਿਖਾਇਆ ਸੀ ਸੱਠ ਕਿੱਲੋ ਯੂਰੀਆ ਕੁੱਲ ਦੋ ਕਿਸ਼ਤਾਂ ਦੇ ਵਿੱਚ ਸੱਠ ਕਿੱਲੋ ਯੂਰੀਆ ਪਾਇਆ ਸੀ ਆਪਾਂ ਨੇ। ਅਤੇ ਤੇਲੇ ਦੀ ਤੁਹਾਨੂੰ ਮੈਂ ਹੁਣ ਇਹ ਕੰਡੀਸ਼ਨ ਦੱਸਤੀ, ਬਾਕੀ ਝੋਨਾ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਵੀ ਕਿੰਨਾ ਕੁ ਤਕੜਾ। ਅਤੇ ਆਪਾਂ ਨੇ ਹੁਣ ਇਹਦੇ ਵਿੱਚ ਤੀਜੀ spray ਜਿਹੜੀ ਆਪਾਂ ਨੇ ਫੋਕਸ ਕਰਨਾ, ਜਿਵੇਂ ਆਪਣਾ ਇਹ ਝੋਨਾ ਇੱਕ ਤੁਹਾਨੂੰ ਉੱਪਰ ਦਿਖਦਾ ਹੋਊਗਾ ਉਹ ਹਰਾ ਜ਼ਿਆਦੇ, ਅਤੇ ਉਹ ਦਿਖਦਾ ਜਿਹੜੀ ਲਾਈਨ ਜੀ ਉਹ ਜ਼ਿਆਦੇ ਹਰਾ, ਕਿਉਂਕਿ ਉਹ ਪੱਚੀ ਜੂਨ ਨੂੰ ਲੱਗਿਆ ਸੀ ਅਤੇ ਇਹ ਆਪਣਾ ਜਿਹੜਾ ਝੋਨਾ ਲੱਗਿਆ ਹੋਇਆ ਵੀਹ ਜੂਨ ਨੂੰ ਲੱਗਿਆ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਰੰਗ ਆ ਜਿਹੜਾ ਲਾਈਟ ਕਰ ਗਿਆ। ਇਹਨਾਂ ਦੇ ਵਿੱਚ ਆਪਾਂ ਨੂੰ ਫੰਗੀਸਾਈਡ ਵੀ ਪਾਉਣਾ ਚਾਹੀਦਾ ਜਿਹੜੇ ਲਾਈਟ ਨੇ ਝੋਨਾ ਆਪਣੇ ਝੋਨੇ ਗਰੀਨ ਨੇ ਹਰੇ ਨੇ ਜ਼ਿਆਦੇ, ਅਤੇ ਫੰਗੀਸਾਈਡ ਪਾਉਣਾ ਵੀ ਉਹ ਚਾਹੀਦਾ ਜਿਹੜਾ ਰੱਜ ਕੇ ਕੰਮ ਕਰਦਾ। ਅਤੇ ਨਾਲ ਸੁੰਡੀ ਵਾਲੀ ਵੀ ਪਾਉਣੀ ਪੈਂਦੀ ਇਹਨਾਂ 'ਚ, ਕਿਉਂਕਿ ਪੱਤਾ ਜਿਹੜਾ ਹਰਾ ਹਜੇ ਵੀ ਪੱਤਾ ਲਵੇਟ ਦਾ ਅਟੈਕ ਮਾੜਾ ਮੋਟਾ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ। ਅਤੇ ਨਾਲ ਆਪਾਂ ਤੇਲੇ ਵਾਲੀ ਵੀ ਪਾਉਣੇ ਆ। ਤੇਲੇ ਵਾਲੀ ਉਹੀ ਇੱਕ ਐਡਮਾਇਰ ਪਾ ਰਹੇ ਹਾਂ, ਇੱਕ ਚੈਸ ਪਾ ਰਹੇ ਹਾਂ। ਐਮੀ ਸਟਾਰ ਟੌਪ ਆਪਾਂ ਦੁਬਾਰਾ ਰਿਪੀਟ ਕਰਤੀ ਟੈਕਨੀਕਲ।
ਤੇ ਇਹਦੇ ਵਾਸਤੇ। ਤੇ ਜਿਹੜਾ ਆਪਣਾ ਝੋਨਾ ਗੇਤਾ ਲੱਗਿਆ ਹੋਇਆ, ਜਿਵੇਂ ਉਹ ਥੱਲੇ ਖੇਤ ਦੀ ਆਪਣਾ, ਉੱਥੇ ਚਾਹੇ ਤੁਸੀਂ ਆਪਾਂ ਅਸੀਂ ਨੇ ਪਾਤੀ ਐਮਿਸਟਾ ਟੋਪ, ਤੁਸੀਂ ਚਾਹੇ ਨਾ ਪਾਵੋ। ਮੰਨ ਲਓ ਅਸੀਂ ਤਾਂ ਤਾਂ ਪਾਤੀ ਵੀ ਚੱਲ ਹੁਣ ਇੱਕ ਦਵਾਈ ਲੈ ਲਈ, ਸਾਰੀ ਇਹਦੀ ਕਰ ਦਿੰਦੇ ਹਾਂ। ਪਰ ਜੇ ਲੌਜਿਕ ਦੇਖਿਆ ਜਾਵੇ, ਜਿੱਥੇ ਜਿਵੇਂ ਆਹ ਮੂਹਰੇ ਅੱਗੇ ਵਾਲਾ ਦੇਖੋ ਖੇਤ ਆਪਣਾ ਦਿਖਦਾ, ਪੀਲਕ ਮਾਰ ਲੱਗ ਜਾਵੇ, ਇਹੀ ਜਿਹੀ ਕੰਡੀਸ਼ਨ ਦੇ ਉੱਤੇ ਤੇਲੇ ਵਾਲੀ spray ਕਰੋ ਤੇ ਉਹਦੇ ਵਾਲੀ ਕਰੋ, ਉੱਲੀ ਵਾਲੀ ਕਰੋ ਕੰਟੈਕਟ, ਸੁੰਡੀ ਵਾਲੀ ਤਾਂ ਚੱਲ ਜੂਗਾ ਇਹਦੇ 'ਤੇ ਕੰਮ, ਸੁੰਡੀ ਵਾਲੀ ਦੀ ਕੋਈ ਕਰਨ ਦੀ ਲੋੜ ਨਹੀਂ, ਕਿਉਂਕਿ ਪੱਤਾ ਲਪੇਟਾ ਜਿਹੜੀ ਇਹਨੂੰ ਨਹੀਂ ਪੈਂਦੀ ਹੈਗੀ, ਹਰੇ ਪੱਤੇ ਨੂੰ ਪਊਗੀ। ਤੇ ਰਚਨ ਵਾਲੀ ਦਵਾਈ ਵੀ ਨਹੀਂ ਕੰਮ ਕਰਦੀ ਉੱਲੀ ਵਾਲੀ, ਉਹ ਵੀ ਕੰਟੈਕਟ 'ਤੇ ਕੰਮ ਕਰੂਗੀ ਜਿਹੜੀ ਉੱਪਰ ਪਏ ਤੇ ਬਿਮਾਰੀ ਖਤਮ ਕਰਦੀ ਆ। ਤੇ ਇਹੀ ਗੱਲਬਾਤ ਆ ਆਪਣੀ ਸਾਰੀ। ਆਪਾਂ ਹੁਣ ਤੁਹਾਨੂੰ ਦੱਸਤਾ ਵੀ ਚੈਸ ਵਾਲਾ ਟੈਕਨੀਕਲ ਪਾ ਰਹੇ ਹਾਂ ਅਡਾਮਾ ਕੰਪਨੀ ਦਾ, ਐਡਮਾਇਰ ਵਾਲਾ ਟੈਕਨੀਕਲ ਪਾ ਰਹੇ ਹਾਂ ਆਪਾਂ ਸੂਮੀਟੋਮੋ ਦਾ, ਤੇ ਐਮਿਸਟਾ ਟੌਪ ਵਾਲਾ ਪਾਇਆ ਭਾਰਤ ਦਾ, ਤੇ ਜਿਹੜਾ ਉਹ ਪਾਇਆ ਆਪਣੇ ਪ੍ਰੋਕਲੇਮ ਵਾਲਾ ਸੇਮੀਆਂ ਜੀਆਂ ਸੁੰਡੀ ਵਾਲੀਆਂ ਐਮਾਮੈਕਟਨ ਬੈਂਜੋਏਟ ਪੰਜ ਪਰਸੈਂਟ, ਉਹ ਪਾਈ ਆ ਸੂਮੀਟੋਮੋ ਕੰਪਨੀ ਦੀ। ਟੈਕਨੀਕਲ ਪਾਏ ਨੇ। ਰੇਟ ਆਪਣਾ ਪਹਿਲਾਂ ਤੁਹਾਨੂੰ ਦੱਸਿਆ ਹੋਈ ਆ ਵੀ ਸੋਲਾਂ ਸਤਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਐਮਿਸਟਾਰ ਟੌਪ ਦਾ ਟੈਕਨੀਕਲ ਆ ਜਿਹੜਾ, ਉਹ ਤੁਹਾਨੂੰ ਬਾਈ ਸੌ ਤੇਈ ਸੌ ਤੱਕ ਮਿਲੀ ਜਾਂਦਾ ਵਧੀਆ ਘਟੀਆ ਕੰਪਨੀ ਦਾ। ਇੱਕ ਨੇ ਸੋਲਾਂ ਸਤਾਰਾਂ ਸੌ ਤੋਂ ਸ਼ੁਰੂ ਹੋ ਕੇ ਜੈਸ ਮਿਲੀ ਜਾਂਦੀ ਆ ਬਾਈ ਤੇਈ ਸੌ ਤੱਕ, ਤੇ ਗਿਆਰਾਂ ਬਾਰਾਂ ਸੌ ਦਾ, ਤੇਰਾਂ ਸੌ ਦਾ ਉਹ ਮਿਲੀ ਜਾਂਦਾ ਪ੍ਰੋਕਲੇਮ ਵਾਲਾ ਸਾਲਟ। ਐਡਮਾਇਰ ਦੀ ਜਿਹੜੀ ਡੇਢ ਸੌ ਗ੍ਰਾਮ ਦੀ ਪੈਕਿੰਗ ਆਉਂਦੀ ਹੁੰਦੀ ਆ, ਉਹ ਵੱਡੀ ਪੈਕਿੰਗ ਹੀ ਹੁੰਦੀ ਆ, ਤੇ ਉਹ ਮਿਲੀ ਜਾਂਦੀ ਆ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ। ਇਹ ਸਾਰਿਆਂ ਦੇ ਰੇਟ ਨੇ। ਤੇ ਜਿਹੜੇ ਬੰਦੇ ਕਹਿੰਦੇ ਨੇ ਵੀ ਮੇਰੀ ਵੀਹ ਸਤੰਬਰ ਨੂੰ ਝੋਨਾ ਅੱਸੀ ਦਿਨਾਂ ਦਾ ਦੀ, ਪਚਾਸੀ ਦਾ ਦੀ ਜਾਂ ਨੱਬੇ ਦਾ ਦੀ, ਉਦੋਂ ਮੇਰੀ ਪੈਕਸਾ ਲਾਉਣ ਕਰੀ ਹੋਈ ਆ, ਉਸ ਬੰਦੇ ਨੂੰ ਤੇਲੇ ਵਾਸਤੇ ਕੋਈ spray ਕਰਨ ਦੀ ਲੋੜ ਨਹੀਂ ਹੈਗੀ। ਇਹ ਵੀ ਗੱਲ ਨੋਟ ਕਰ ਲਿਓ, ਕਿਉਂਕਿ ਜੇ ਝੋਨਾ ਭਗੋਲੇ 'ਤੇ ਦੀ ਤਾਂ ਜੇ ਭਗੋਲੇ ਤੋਂ ਬਾਹਰ ਨਿਕਲ ਗਿਆ ਤੀ ਫੇਰ ਪੈਕਸਾ ਲਾਉਣ ਕਰੀ ਆ, ਤਾਂ ਉਹ ਪੱਤੇ ਦੇ ਵਿੱਚ ਉਨੀ ਗੇਨ ਪਾਵਰ ਨਹੀਂ ਹੁੰਦੀ ਉਦੋਂ, ਉਨਾ ਉਹ ਓਬਜ਼ਰਬ ਨਹੀਂ ਕਰਦੀ ਹੈਗੀ ਦਵਾਈ ਜਿੰਨੀ ਭਗੋਲੇ ਦੇ ਉੱਤੇ ਕਰਦੀ ਆ। ਮੰਨ ਲਓ ਪੈਪਾਂ ਫੁੱਲੀਆਂ ਹੁੰਦੀਆਂ ਨੇ, ਉਦੋਂ ਪੱਤਾ ਜਿਹੜਾ ਬਹੁਤ ਖਾਣਾ ਪਸੰਦ ਕਰਦਾ, ਕਿੰਨੀ ਮਰਜ਼ੀ ਦਵਾਈ ਪਾ ਦਿਓ ਉਹਦੇ ਐਨ ਖੂਨ ਖੂਨ 'ਚ ਰੋਮ ਰੋਮ 'ਚ ਰੱਜ ਜਾਂਦੀ ਆ, ਉਦੋਂ ਉਹ ਬਹੁਤ ਕੰਮ ਕਰਦੀ ਆ ਦਵਾਈ ਤੇ ਲੰਬਾ ਰਿਜ਼ਲਟ ਰਹਿੰਦਾ ਉਹਦਾ। ਕੋਈ ਵੀ ਦਵਾਈ ਆ ਜਿਹੜੀ ਰੱਜ ਕੇ ਕੰਮ ਕਰਦੀ ਆ, ਉਹ ਉਸ ਟਾਈਮ 'ਤੇ ਜੇ ਕੰਮ ਵੱਧ ਕਰਦੀ ਆ ਜਦੋਂ ਪੱਤਾ ਜਿਹੜਾ ਪੂਰੀ ਪਾਵਰ ਰੱਖਦਾ ਦਵਾਈ ਨੂੰ ਚੂਸਣ ਦੀ। ਉਹ ਪਾਵਰ ਆ ਜਿਹੜੀ ਉਹ ਉਦੋਂ ਹੀ ਹੁੰਦੀ ਆ ਜਦੋਂ ਆਪਣਾ ਝੋਨਾ ਪੂਰਾ ਬੂਟਿੰਗ ਸਟੇਜ 'ਤੇ ਹੁੰਦਾ, ਫਲੈਗ ਲੀਫ ਨਵਾਂ ਨਵਾਂ ਨਿਕਲਿਆ ਹੁੰਦਾ ਤਾਜ਼ਾ ਤਾਜ਼ਾ, ਤੇ ਉਹ ਪੂਰਾ ਜ਼ੋਰ ਮਾਰ ਰਿਹਾ ਹੁੰਦਾ ਝੋਨੇ ਨੂੰ ਬਾਹਰ ਕੱਢਣ ਵਾਸਤੇ, ਪਾਈਪਾਂ ਦੇ ਵਿੱਚੋਂ ਸਿੱਟੇ ਬਾਹਰ ਕੱਢਣ ਵਾਸਤੇ, ਤੇ ਉਹਨਾਂ ਦੇ ਵਿੱਚ ਬਾਅਦ 'ਚ ਰਸ ਭਰਨਾ ਉਹਨੇ, ਉਹਦੇ ਵਾਸਤੇ ਪੂਰਾ ਜ਼ੋਰ ਮਾਰਦਾ। ਜਿਵੇਂ ਹੁਣ ਆਹ ਕੰਡੀਸ਼ਨ ਦੇ ਉੱਤੇ ਆ ਕੇ ਜੇ ਆਪਾਂ ਕਹੀਏ ਵੀ ਪੈਕਸਾ ਲਾਉਣ ਕਰ ਦਾਂਗੇ ਤਾਂ ਉਹਨੇ ਡੱਕਾ ਵੀ ਕੰਮ ਨਹੀਂ ਕਰਨਾ। ਹੁਣ ਜ਼ਿਆਦਾ ਕੰਮ ਕਰਨਗੀਆਂ ਕੰਟੈਕਟ ਜਿਹੜੀਆਂ ਉੱਪਰੋਂ ਥੱਲੇ ਨੂੰ ਐਨ ਬੈਠਦੀਆਂ ਜਾਣ, ਚਾਹੇ ਕੋਈ ਗੈਸੀ ਗੂਸੀ ਦਾ ਨਾ ਪਾਇਓ ਕਿਉਂਕਿ ਉਹ ਮਿੱਤਰ ਕੀੜੇ ਮਾਰ ਦਿੰਦੀ ਆ, ਨਾ ਕੋਈ ਲਾਲ ਅਕਟਾਰਾ ਕਟੂਰਾ ਨਾ ਹੁਣ ਨਾ ਪਾਇਓ, ਤੇ ਨਾ ਕੋਈ ਆਹ ਪਾਇਓ, ਦੂਜੀ ਅਕਟਾਰਾ ਵੀ ਨਾ ਪਾਇਓ, ਇਹ ਚੀਜ਼ਾਂ ਦੇ ਉੱਤੇ ਹਾਨੀਕਾਰਕ ਹੁੰਦੀਆਂ ਨੇ ਇਹ।
ਬਾਕੀ ਜੇ ਕਿਸੇ ਵੀਰ ਨੇ WhatsApp group join ਕਰਨਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਊਗਾ, ਤਾਂ ਉਹ WhatsApp group doctor Kheti ਦੇ ਨਾਂ ਤੇ ਹੈਗਾ ਆਪਣਾ। ਤੇ ਬਾਕੀ ਆਪਣੇ ਖੇਤ ਨੂੰ ਸਮਝ ਕੇ spray ਕਰੋ, ਸਮਝ ਕੇ ਪਾਲਣ ਪੋਸ਼ਣ ਕਰੋ, ਸਮਝ ਕੇ ਉਹਨੂੰ ਵੱਢੋ ਵੀ ਮੇਰਾ ਝੋਨਾ ਕਦੋਂ ਵੱਢਿਆ ਜਾਊਗਾ, ਇਹਦੇ ਵਿੱਚ ਤੇਲਾ ਪੈਂਦਾ ਨਾ ਪੈਂਦਾ, ਝੋਨਾ ਹਲਕਾ ਤਕੜਾ ਜਿਵੇਂ ਵੀ ਆ, ਉਸ ਨਾਂ ਨੂੰ ਹੀ ਡਾਕਟਰ ਖੇਤੀ ਕਿਹਾ ਜਾਂਦਾ। ਮੰਨ ਲਓ ਜਿਹੜਾ ਡਾਕਟਰ ਆ ਬੰਦਾ, ਉਹ ਆਪਣੇ ਖੇਤ ਦਾ ਆਪ ਆ, ਹੋਰ ਕੋਈ ਵੀ ਬੰਦਾ ਡਾਕਟਰ ਨਹੀਂ ਬਣ ਸਕਦਾ। ਕਿਸੇ ਵੀ ਤਰ੍ਹਾਂ ਦਾ ਕੋਈ ਯੂਨੀਵਰਸਿਟੀ 'ਚੋਂ ਆ ਕੇ ਨਹੀਂ ਕਹਿ ਸਕਦਾ ਤੁਹਾਨੂੰ ਵੀ ਮੈਨੂੰ ਪਤਾ ਤੁਹਾਡੇ ਖੇਤ ਦਾ, ਤੁਹਾਨੂੰ ਪਤਾ ਹੋ ਸਕਦਾ ਬਸ, ਹੋਰ ਕਿਸੇ ਨੂੰ ਨਹੀਂ ਪਤਾ ਹੋ।